ਸੀ। ਪੇਪਰ ਦਾ ਟਾਈਟਲ ਹੈ ਬਰਤਾਨਵੀ Punjabi ਸਮਾਜ ਪਛਾਣ ਦੇ ਮਸਲੇ। ਦੋ ਤਿੰਨ ਜਿਹੜੀਆਂ ਗੱਲਾਂ ਮੇਰੇ ਮਨ ਦੇ ਵਿੱਚ ਚੱਲੀਆਂ ਇਹ ਪੇਪਰ ਲਿਖਣ ਦੇ ਵਾਸਤੇ, ਉਹ ਇਹ ਸੀ ਕਿ ਅਮਰੀਕਾ, ਕੈਨੇਡਾ ਔਰ ਬਰਤਾਨੀਆ, ਇਹ ਤਿੰਨ ਅਲੱਗ-ਅਲੱਗ ਜਿਹੜੇ ਮੁਲਕ ਹੈ, ਇਹਨਾਂ ਦੀ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਔਰ ਉੱਥੇ ਦੇ ਲੋਕ ਜਿਹੜੇ ਆ ਇਹਨੂੰ ਅਲੱਗ-ਅਲੱਗ ਢੰਗ ਨਾਲ ਨੈਗੋਸ਼ੀਏਟ ਕਰਦੇ ਆ। ਤੋਂ ਸਭ ਤੋਂ ਪਹਿਲੀ ਜਿਹੜੀ ਇੱਕ ਮੇਰੀ ਆਪਣੀ ਸਬਮਿਸ਼ਨ ਕਹਿ ਲਓ ਜਾਂ ਜੋ ਮੈਂ ਇਸ ਪੇਪਰ 'ਚ ਮੰਨ ਕੇ ਚੱਲ ਰਿਹਾ, ਉਹ ਇਹ ਸੀ ਕਿ ਆਇਡੈਂਟੀਟੀਜ਼ ਜਿਹੜੀਆਂ ਉਹ ਕਦੇ ਵੀ ਫਿਕਸਡ ਨਹੀਂ ਹੈ। ਇਹ ਸਾਰੇ ਅਸੀਂ ਇਸ ਗੱਲ ਨੂੰ ਸਹਿਮਤ ਹੋਵਾਂਗੇ। ਤੇ ਦੂਸਰੀਆਂ ਜਿਹੜੀਆਂ ਆਇਡੈਂਟੀਟੀਜ਼ ਜਿਹੜੀਆਂ ਸਾਡੀਆਂ ਉਹ ਬੜੀਆਂ ਕੰਟੈਕਸਚੁਅਲ ਹੁੰਦੀਆਂ, ਹਰ ਜਗ੍ਹਾ ਦੇ ਵਿੱਚ ਇੱਕ ਕੰਟੈਕਸਟ ਦੇ ਵਿੱਚ ਜਿਹੜੀ ਨਾ ਆਇਡੈਂਟੀਟੀਜ਼ ਅਸੀਂ ਉਹਨੂੰ। ਤੇ ਤੀਸਰੀ ਚੀਜ਼ ਇਹਦੇ ਨਾਲ ਉਹ ਜੁੜਦੀ ਹੈ ਕਿ ਜਿਹੜੀਆਂ ਆਇਡੈਂਟੀਟੀਜ਼ ਆ ਸਾਡੀਆਂ ਉਹ ਬੜੀਆਂ ਨੈਗੋਸ਼ੀਏਬਲ ਹੈ। ਹੁਣ ਇਹਨਾਂ ਤਿੰਨ ਚੀਜ਼ਾਂ ਨੂੰ ਚੱਲ ਕੇ ਸੋਚ ਕੇ ਮਨ ਦੇ ਵਿੱਚ ਰੱਖ ਕੇ ਜਦੋਂ ਮੈਂ ਤਿੰਨ ਲੋਕੇਸ਼ਨਸ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕੀਤਾ ਸਾਹਿਤ ਰਾਹੀਂ ਤੇ ਕੁਝ ਆਪਣੇ ਪਰਸਨਲ ਤਜਰਬੇ ਰਾਹੀਂ ਉੱਥੇ ਘੁੰਮ ਕੇ ਦੇਖ ਕੇ ਉਹਨਾਂ ਨੂੰ ਆਬਜ਼ਰਵ ਕਰਕੇ, ਤਾਂ ਉਹਦੇ ਵਿੱਚੋਂ ਜਿਹੜੀ ਗੱਲ ਨਿਕਲਦੀ ਹੈ ਕਿ ਤਿੰਨਾਂ ਦਾ ਜਿਹੜਾ ਉੱਥੇ ਜਾਣ ਦਾ ਪ੍ਰੋਸੈਸ, ਉੱਥੇ ਸੈਟਲ ਹੋਣ ਦਾ ਪ੍ਰੋਸੈਸ, ਉਹ ਜਿਹੜਾ ਬਿਲਕੁਲ ਵੱਖਰਾ ਹੁੰਦਾ ਹੈ। ਤੇ ਬਹੁਤ ਰੀਸੈਂਟ ਜੇ ਅਸੀਂ ਗੱਲਾਂ ਕਰਦੇ ਹਾਂ ਕਿ ਹਿਸਟਰੀ ਦੇ ਵਿੱਚ ਜਦੋਂ ਕੋਈ ਬਹੁਤ ਵੱਡੀ ਘਟਨਾ ਹੁੰਦੀ ਹੈ, ਬਹੁਤ ਰਪਚਰ ਹੁੰਦਾ ਹੈ, ਤਾਂ ਉਹ ਕਿਸ ਢੰਗ ਨਾਲ ਉਹਨਾਂ ਦਾ ਜਿਹੜਾ ਹੋਸਟ ਨੇਸ਼ਨ ਹੈ ਜਾਂ ਜਿੱਥੋਂ ਉਹ ਪ੍ਰਵਾਸ ਕਰਕੇ ਗਏ ਹੈ, ਭਾਵ ਕਿ ਹਿੰਦੁਸਤਾਨ, ਉਸ ਘਟਨਾ ਦੇ ਬਾਰੇ ਆਪਣਾ ਕਿਸ ਤਰ੍ਹਾਂ ਦਾ ਇੱਕ ਉਹਦੇ ਬਾਰੇ ਆਪਣਾ ਰਿਐਕਸ਼ਨ ਰੱਖਦਾ ਹੈ। ਮੇਰਾ ਜਿਹੜਾ ਮੁਰਾਦ ਹੈ ਉਹ 9/11 ਦੀ ਘਟਨਾ ਤੋਂ ਹੈ ਕਿ 9/11 ਦਾ ਜਿਹੜਾ ਸਭ ਤੋਂ ਡਿਫਰੈਂਟ ਅਸਰ ਪੈਂਦਾ ਹੈ ਅਮਰੀਕਾ ਔਰ ਅਰਬ ਵਰਲਡ ਦੇ ਵਿੱਚ ਪੈਂਦਾ ਹੈ। ਅਸੀਂ ਅਰਬ ਵਰਲਡ ਦੇ ਵਿੱਚ ਜਿਹੜੇ ਮੰਨ ਲਓ ਇਰਾਕ, ਈਰਾਨ ਜਾਂ ਉੱਥੇ ਵੀ ਹਿੰਦੁਸਤਾਨੀ Punjabi ਸਿੱਖ ਵਸਦੇ ਨੇ, ਜਦੋਂ ਇੱਕ ਸਟੈਂਡ ਲਿਆ ਗਿਆ ਅਮਰੀਕਾ ਦੇ ਵਿੱਚ ਹੋਈ ਉਸ ਘਟਨਾ ਦੇ ਉੱਤੇ, ਤਾਂ ਡਿਵਾਈਡ ਹੋ ਗਿਆ ਪੂਰਾ ਵਰਲਡ ਦੋ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ, ਇੱਕ ਟੈਰਰ ਅਗੇਂਸਟ ਹਿਊਮੈਨਿਟੀ ਦਾ ਇੱਕ ਕਾਮਨ ਸੈਂਸ ਬਣਾ ਕੇ, ਤੇ ਦੂਸਰਾ ਸੀਗਾ ਕਿ ਇੱਕ ਅਸੀਂ ਬਹੁਤ ਜਿਹੜਾ ਨਿਊ ਕੈਪੀਟਲਿਜ਼ਮ ਦੇ ਉੱਤੇ ਅਟੈਕ ਕਰਕੇ ਉਹਨੂੰ ਢਾਹ ਦਿੱਤਾ। ਇਹਦੇ ਵਿੱਚ ਜਦੋਂ ਇੱਕ ਸਟੈਂਡ ਲਿੱਤਾ ਜਾਂਦਾ ਹੈ ਤਾਂ ਸਾਡਾ ਜਿਹੜਾ ਇਸ ਵਿੱਚੋਂ ਰਿਫਲੈਕਟ ਹੁੰਦੀਆਂ ਕਹਾਣੀਆਂ। ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਜਦੋਂ ਆਪਣੇ ਜਰਨੈਲ ਸਿੰਘ ਜੀ ਕਹਾਣੀ ਲਿਖਦੇ ਆ ਨਾ, ਉੱਥੇ ਦੀਆਂ ਪ੍ਰੋਬਲਮਸ ਬਹੁਤ ਤੇਜ਼ੀ ਨਾਲ ਬਦਲਣੀਆਂ ਸ਼ੁਰੂ ਹੋਈਆਂ। ਅਮਰੀਕਾ ਦੇ ਵਿੱਚ ਬਹੁਤ ਡਿਫਰੈਂਟ ਢੰਗ ਨਾਲ ਬਹੁਤ ਤੇਜ਼ੀ ਨਾਲ ਗਤੀਵਿਧੀਆਂ ਉੱਥੇ ਦੀਆਂ ਬਦਲਦੀਆਂ। ਉਸ ਦੇ ਰਿਐਕਸ਼ਨ ਦੇ ਵਿੱਚ ਜਦੋਂ ਭਾਰਤ, ਹਿੰਦੁਸਤਾਨ ਇੱਕ ਸਟੈਂਡ ਲੈਂਦਾ ਤਾਂ ਕਾਬੁਲ ਦੇ ਵਿੱਚੋਂ ਹਿਜਰਤ ਕਰਕੇ ਸਿੱਖ ਜਿਹੜੇ ਆ ਉਹ ਦਿੱਲੀ ਚ ਆਉਂਦੇ।
ਇਹ ਜਿਹੜੀ ਹੈ ਇੱਕ ਬਹੁਤ ਨਵੀਂ ਸਿਚੁਏਸ਼ਨ ਪੈਦਾ ਹੁੰਦੀ ਹੈ ਪ੍ਰਵਾਸ ਦੀ। ਸੋ ਬਹੁਤ ਚੀਜ਼ਾਂ ਬਹੁਤ ਮੈਟਰ ਕਰਦੀਆਂ, ਕਈ ਚੀਜ਼ਾਂ ਕਿ ਕਿਸ ਤਰ੍ਹਾਂ ਨਾਲ ਜਿਹੜਾ ਇਹ ਪ੍ਰੋਸੈਸ ਕਿਸੇ ਦੇਸ਼ ਵਿੱਚ ਚੱਲ ਰਿਹਾ। ਤੇ ਇਸ ਤੋਂ ਇਲਾਵਾ ਆਸਟ੍ਰੇਲੀਆ ਦੀ ਵੀ ਗੱਲ ਹੈ, ਛੋਟੀ ਛੋਟੀਆਂ ਘਟਨਾਵਾਂ ਦੇ ਉੱਤੇ ਆਸਟ੍ਰੇਲੀਆ ਨਵਾਂ ਮੁਲਕ ਜਿੱਥੇ ਪੰਜਾਬੀਆਂ ਨੇ ਜਾਣਾ ਸ਼ੁਰੂ ਕੀਤਾ, ਇੱਕ ਛੋਟਾ ਜਿਹਾ ਕ੍ਰਿਕਟ ਮੈਚ ਹੋ ਜਾਏ ਉੱਥੇ, ਜੇ ਇੱਕ ਬੀਚ ਦੇ ਉੱਤੇ Punjabi ਹੋ ਹੱਲਾ ਕਰਦੇ ਆ ਇੰਡੀਆ ਦੇ ਜਿੱਤਣ ਤੇ, ਤਾਂ ਉਹਨਾਂ ਨੂੰ ਸ਼ਾਮ ਤੱਕ ਜਿਹੜੇ ਆ ਨਾ ਆਸਟ੍ਰੇਲੀਅਨ ਕੁੱਟ ਦੇਣਗੇ। ਇਹ ਜਿਹੜੀਆਂ ਚੀਜ਼ਾਂ ਹੈ ਉਸ ਨੈਗੋਸੀਏਸ਼ਨ ਦਾ ਹਿੱਸਾ ਹੈ, ਉਸ ਆਇਡੈਂਟੀਟੀ ਦੀ ਨੈਗੋਸੀਏਸ਼ਨ ਦਾ ਹਿੱਸਾ ਹੈ, ਜਦੋਂ ਕਿ ਇਹ ਸਾਰਾ ਪ੍ਰੋਸੈਸ Punjabi ਹੋਣ ਦਾ ਔਰ ਇੱਕ ਸਿੱਖ ਹੋਣ ਦਾ। ਅਮਰੀਕਾ ਕੈਨੇਡਾ ਦੇ ਵਿੱਚ ਜਿਹੜੀ ਜੋ ਮੈਨੂੰ ਇੱਥੇ ਗੱਲ ਮਹਿਸੂਸ ਹੋਈ ਹੈ, ਜੋ ਗੱਲਾਂ ਚੱਲ ਰਹੀਆਂ, ਅਮਰੀਕਾ ਔਰ ਕੈਨੇਡਾ ਤੋਂ ਆਏ ਡੈਲੀਗੇਟਸ ਜਿਹੜੀਆਂ ਗੱਲਾਂ ਮੇਜਰ ਤੌਰ ਤੇ ਕਰ ਰਹੇ ਆ, ਉਹ ਹੈਗਾ ਇੱਕ ਸਿੱਖ ਆਇਡੈਂਟੀਟੀ ਦੀ ਗੱਲ, ਉਹਨੂੰ ਕਿਵੇਂ ਬਚਾ ਕੇ ਰੱਖਣਾ। ਜਦੋਂ ਊੜਾ ਤੇ ਜੂੜਾ ਦੀ ਗੱਲ ਹੁੰਦੀ ਹੈ ਨਾ, ਉਹ ਸਿੱਖ ਆਇਡੈਂਟੀਟੀ ਦੇ ਬਾਰੇ ਜ਼ਿਆਦਾ ਉਹਨੂੰ ਕੌਨਸ਼ੀਅਸਲੀ ਕਰ ਰਹੇ ਆ। ਬ੍ਰਿਟੇਨ ਦੇ ਵਿੱਚ ਬਹੁਤ ਕੌਨਸ਼ੀਅਸਲੀ ਜਾਂ ਬਹੁਤ ਸਟਲ ਢੰਗ ਨਾਲ ਜਿਹੜੀ ਨਾ ਉਹ ਗੱਲ ਹੋ ਰਹੀ ਹੈ Punjabi ਆਇਡੈਂਟੀਟੀ ਦੀ, ਕਿਉਂਕਿ ਉੱਥੇ ਇੰਨੀ ਜ਼ਿਆਦਾ ਐਸਿਮੀਲੇਸ਼ਨ ਹੋ ਚੁੱਕੀ ਹੈ, ਕੀਨੀਆ ਤੋਂ, ਲੀਬੀਆ ਤੋਂ ਲੋਕ ਉੱਥੋਂ ਦੀ ਦੁਬਾਰਾ ਜਿਹੜੇ ਨਾ Punjabi ਬ੍ਰਿਟੇਨ ਚ ਆ ਚੁੱਕੇ ਆ। ਹੁਣ ਬੇਸ਼ੱਕ ਉੱਥੋਂ ਦੀ ਫੇਰ ਉਹ ਕਿਤੇ ਅਮਰੀਕਾ ਜਾ ਰਹੇ ਆ, ਕਿਤੇ ਜਾ ਰਹੇ ਆ ਆਪਣੀਆਂ ਮਜਬੂਰੀਆਂ ਕਰਕੇ, ਲੇਕਿਨ ਉਹਨਾਂ ਦਾ ਜਿਹੜਾ ਆਪਣੀ ਨੈਗੋਸੀਏਸ਼ਨ ਹੈ ਉਹ Punjabi ਦੇ ਤੌਰ ਤੇ ਹੈ, ਉਹ ਭਾਵੇਂ ਪਾਕਿਸਤਾਨੀ ਹੋਣ ਜਾਂ ਭਾਵੇਂ ਹਿੰਦੁਸਤਾਨੀ ਹੋਣ। ਇਹ ਜਿਹੜੀ ਚੀਜ਼ ਹੈ ਨਾ, ਇਹ ਸਾਰੀਆਂ ਡਿਫਰੈਂਟ ਲੋਕੇਸ਼ਨ ਦੇ ਵਿੱਚ ਸਾਨੂੰ ਅਲੱਗ-ਅਲੱਗ ਢੰਗ ਨਾਲ ਜਿਹੜੀਆਂ ਕਹਾਣੀਆਂ ਦੇ ਵਿੱਚੋਂ ਇਹ ਸਾਰਾ ਸਾਡੇ ਸਾਹਮਣੇ ਆਉਂਦੀ ਹੈ। ਤੇ ਇਸੇ ਜਿਹੜੀ ਹੈ ਆਪਣੀ ਇੱਕ ਗੱਲ ਦੇ ਉੱਤੇ ਮੈਂ ਆਪਣਾ ਪੇਪਰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਟਾਈਮ ਵੀ ਨਹੀਂ ਹੈ, ਔਰ ਇੰਨੀਆਂ ਖੂਬਸੂਰਤ ਜਿਹੜੀਆਂ ਗੱਲਾਂ ਸਾਡੇ ਵਿਦੇਸ਼ੀ ਜਾਂ ਪ੍ਰਵਾਸੀ ਸਾਹਿਤਕਾਰਾਂ ਨੇ ਔਰ ਡੈਲੀਗੇਟਸ ਨੇ ਕੀਤੀਆਂ, ਉਸ ਤੋਂ ਬਾਅਦ ਇਹਦੀ ਗੁੰਜਾਇਸ਼ ਵੀ ਨਹੀਂ ਸੀ ਕਿ ਪੇਪਰ ਪੜ੍ਹਿਆ ਜਾਏ। ਬਹੁਤ ਬਹੁਤ ਧੰਨਵਾਦ।